ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਗੈਸ ਕਰੋ ਕਿ ਅਸੀਂ ਕਿੱਥੇ ਆਏ ਹੋਏ ਆ। ਅਸੀਂ ਅੱਜ ਆਏ ਹੋਏ ਆ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਪਾਰਕ ਲੁਧਿਆਣਾ। ਹਾਂਜੀ, ਅਸੀਂ ਕੁਲਵੀਰ ਦੀਆਂ ਜੂਨ ਦੀਆਂ ਛੁੱਟੀਆਂ ਸੀ ਤੇ ਸੋਚਿਆ ਅਸੀਂ ਆਏ ਤਾਂ ਟਾਈਗਰ ਸਫਾਰੀ ਦੇਖਣ ਸੀ, ਪਰ ਪਹਿਲਾਂ ਅਸੀਂ ਸੋਚਿਆ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਦਿਖਾਈਏ ਕੁਲਬੀਰ ਨੂੰ, ਹਨਾ, ਉਹਨੂੰ ਥੋੜਾ ਬਹੁਤਾ ਇਹਨਾਂ ਇਸ ਤੋਂ ਜਾਣੂ ਕਰਵਾਈਏ, ਕਿਉਂਕਿ ਹੁਣ ਉਹ ਵੱਡਾ ਹੋ ਰਿਹਾ, ਉਹਨੂੰ ਬਹੁਤ ਜ਼ਿਆਦਾ ਲੋੜ ਹੈ ਇਹਨਾਂ ਚੀਜ਼ਾਂ ਦੀ, ਹਨਾ। ਤੇ ਕੁਲਬੀਰ ਤੇ ਕੁਲਬੀਰ ਦੇ ਪਾਪਾ ਇੱਥੋਂ ਲੈਣਗੇ ਟਿਕਟ ਤੇ ਪਹੁੰਚ ਚੁੱਕੇ ਅਸੀਂ ਗੇਟ ਦੇ ਮੂਹਰੇ। ਚਲੋ ਜੀ, ਪਹਿਲਾਂ ਟਿਕਟ ਵਾਲੇ ਨੂੰ ਇੱਥੇ ਵੀ ਪੋਪਟੀ ਹੋ ਜਾਂਦਾ ਟਿਕਟ ਲੈਣ ਤੋਂ ਪਹਿਲਾਂ, ਕਿਉਂਕਿ ਉਹ ਕਹਿੰਦੇ ਕਿ ਗੂਗਲ ਪੇ ਚੱਲਦਾ ਨਹੀਂ, ਸਾਡੇ ਕੋਲ ਕੈਸ਼ ਪੇਮੈਂਟ ਹੈ ਨਹੀਂ ਸੀ, ਤਾਂ ਫਿਰ ਪਹਿਲਾਂ ਜਾਣਾ ਪੈਂਦਾ ਸਾਨੂੰ ਪੈਸੇ ਕਢਵਾਉਣ ਦੇ ਲਈ ਏਟੀਐਮ। ਹੁਣ ਇਹਨਾਂ ਨੇ ਸਾਨੂੰ ਇੱਥੋਂ ਵਾਪਸ ਕਰ ਦੇਣਾ, ਕਹਿਣਾ ਜਦੋਂ ਵੀ ਆਓ ਵੀ ਕੈਸ਼ ਪੇਮੈਂਟ ਲੈ ਕੇ ਆਇਆ ਕਰੋ, ਇੱਥੇ ਗੂਗਲ ਪੇ ਪੇਮੈਂਟ ਨਹੀਂ ਚੱਲਦਾ, ਉਹਨਾਂ ਨੇ ਦੇਣਾ ਨਹੀਂ ਗੂਗਲ ਪੇ ਦਾ, ਹਨਾ, ਆਪਾਂ ਨੂੰ। ਤੇ ਚਲੋ ਕੋਈ ਗੱਲ ਨਹੀਂ, ਅਸੀਂ ਕਿਹਾ ਚਲੋ ਅਸੀਂ ਕੈਸ਼ ਪੇਮੈਂਟ ਪਹਿਲਾਂ ਕਢਵਾ ਕੇ ਲੈ ਕੇ ਆਏ, ਫਿਰ ਕੁਲਵੀਰ ਦੇ ਪਾਪਾ ਜਾ ਕੇ ਫਿਰ ਅਸੀਂ ਆਏ, ਹਨਾ। ਇੱਥੇ ਟਿਕਟ ਪਤਾ ਨਹੀਂ ਕਿੰਨੀ ਸੀ, ਇੱਥੇ ਲਿਖਿਆ ਹੋਊਗਾ। ਇਹ ਟਿਕਟ ਹੈਗੀ ਸੀ ਇੱਥੇ ਅਡਲਟ ਦੀ ਚਾਲੀ ਰੁਪਏ ਤੇ ਮੈਨੂੰ ਲੱਗਦਾ ਜਿਹੜੇ ਪੰਜ ਤੋਂ ਬਾਰਾਂ ਸਾਲ ਦੇ ਬੱਚੇ ਨੇ ਉਹਨਾਂ ਦੀ ਹੈਗੀ ਆ ਵੀਹ ਰੁਪਏ, ਹਨਾ। ਇੱਕ ਜਣੇ ਦੀ ਚਾਲੀ ਰੁਪਏ ਟਿਕਟ ਸੀ। ਅਸੀਂ ਲਈਆਂ ਤਿੰਨ ਟਿਕਟਾਂ ਤੇ ਦਿੱਤਾ ਸੌ ਰੁਪਇਆ ਤੇ ਤੁਰ ਗਏ ਅੱਗੇ ਨੂੰ। ਤੇ ਕੁਲਵੀਰ ਹੁਣ ਕਹਿੰਦਾ ਕਿ ਮੰਮਾ ਮੈਂ ਲੈਣਾ ਟਿਕਟਾਂ, ਮੈਨੂੰ ਫੜਾਓ। ਸਾਨੂੰ ਪਤਾ ਨਹੀਂ ਸੀ, ਅਸੀਂ ਟਿਕਟਾਂ ਲੈ ਕੇ ਪਰਸ ਦੇ ਵਿੱਚ ਪਾ ਲਈਆਂ ਨਾ। ਤਾਂ ਟਿਕਟਾਂ ਲੈਣ ਵਾਲਾ ਕੱਟਣ ਵਾਲਾ ਵੀਰਾ ਕਹੀ ਜਾ ਰਿਹਾ ਸੀ, ਤੁਸੀਂ ਕਿੰਨੇ ਜਣੇ ਹੋ? ਅਸੀਂ ਇੱਥੇ ਮਤਲਬ ਕਿ ਗੂਗਲ ਪੇ ਨਹੀਂ ਸਾਡੇ ਚੱਲਦਾ, ਸਾਨੂੰ ਤਾਂ ਕੈਸ਼ ਪੇਮੈਂਟ ਕਰਕੇ ਜਾਇਆ ਕਰੋ, ਹਨਾ। ਚਲੋ ਟਿਕਟ ਵੀ ਥੋੜੀ ਸੀ, ਹਨਾ, ਇੰਨੀ ਥੋੜੀ ਟਿਕਟ ਦਾ ਗੂਗਲ ਪੇ ਵੀ ਉਹਨਾਂ ਨੇ ਕੀ ਕਰਾਉਣਾ। ਕਈਆਂ ਜਗ੍ਹਾ ਤੇ ਹੈਗਾ ਹਲੇ ਤੱਕ ਵੀ ਕੈਸ਼ ਦਾ ਮਤਲਬ ਕਿ ਸਿਸਟਮ, ਸਾਰੀ ਜਗ੍ਹਾ ਤੇ ਗੂਗਲ ਪੇ ਨਹੀਂ ਚੱਲਦਾ ਹੁੰਦਾ। ਤੇ ਕੁਲਵੀਰ ਦੇ ਪਾਪਾ ਹੁਣ ਪੈਸੇ ਲੱਭੀ ਜਾ ਰਹੇ ਆ ਵਿੱਚੋਂ ਵੀ ਟੁੱਟੇ ਪੈਸੇ ਲੱਭ ਜਾਣ ਉਹਨਾਂ ਕੋਲ। ਟੁੱਟੇ ਪੈਸੇ ਟੁੱਟੇ ਪੈਸਿਆਂ ਦੀ ਵੀ ਪ੍ਰੋਬਲਮ ਆ ਗਈ ਸੀਗੀ, ਹਨਾ। ਤੇ ਮੈਂ ਆਪਣਾ ਪਰਸ ਫੜਾਇਆ ਸੀ ਕੁਲਵੀਰ ਦੇ ਪਾਪਾ ਨੂੰ ਤੇ ਮੈਂ ਕਿਹਾ ਵੀ ਤੁਸੀਂ ਇੱਧਰਲੀ ਸਾਈਡ, ਉਹਨਾਂ ਨੂੰ ਮੇਰੇ ਪਰਸ ਦੀਆਂ ਇੰਨੀਆਂ ਜ਼ਿਆਦੀਆਂ ਜਿੱਪਾਂ ਨਾ ਕਿ ਕਿਸੇ ਨੂੰ ਕੋਈ ਚੀਜ਼ ਲੱਭਣੀ ਪੈ ਜਾਵੇ ਤੇ ਕੋਈ ਲੱਭਦੀ ਨਹੀਂ ਵਿੱਚੋਂ, ਕਿਉਂਕਿ ਇਹਦੇ ਜਿਪਸ ਅਲੱਗ-ਅਲੱਗ ਪਰਸ ਦੇ ਵਿੱਚ ਹੁੰਦੇ ਆ। ਮੈਂ ਕਿਹਾ ਚਲੋ ਮੈਂ ਦਿੰਦੀ ਤੁਹਾਨੂੰ ਕੱਢ ਕੇ, ਤੁਹਾਨੂੰ ਮੇਰੇ ਪਰਸ ਦਾ ਕੋਈ ਭੇਤ ਨਹੀਂ, ਮੈਨੂੰ ਹੀ ਭੇਤ ਆ। ਤੇ ਪਰ ਮੈਂ ਵੀ ਖੁਦ ਉਲਝ ਗਈ ਇਸ ਚੀਜ਼ ਦੇ ਵਿੱਚ ਤੇ ਕੱਢ ਕੇ ਦੇਣ ਲੱਗੀ ਕੁਲਵੀਰ ਦੇ ਪਾਪਾ ਨੂੰ ਪੈਸੇ। ਤੇ ਕੁਲਵੀਰ ਦੇ ਪਾਪਾ ਮੈਨੂੰ ਹੁਣ ਕਹੀ ਜਾ ਰਿਹਾ ਕਿ ਤੂੰ ਜਲਦੀ ਨਹੀਂ ਕਰਦੀ, ਜਲਦੀ ਨਹੀਂ ਕਰਦੀ, ਜਲਦੀ ਨਹੀਂ ਕਰਦੀ, ਤੇਰੇ ਕੋਲੇ ਹੋਣੇ ਨਹੀਂ। ਮੈਂ ਕਿਹਾ ਨਹੀਂ ਨਹੀਂ, ਮੇਰੇ ਕੋਲ ਖੁੱਲੇ ਪੈਸੇ ਹੈਗੇ ਸੀ, ਮੈਂ ਰੱਖੇ ਸੀ। ਫਿਰ ਫਾਈਨਲੀ ਮੈਨੂੰ ਪੈਸੇ ਲੱਭ ਗਏ ਤੇ ਟਿਕਟ ਦੇ ਝੰਜਟ ਚੋਂ ਜਾਨ ਛੁੱਟੀ, ਕਿਉਂਕਿ ਪਰਸ ਮੇਰੇ ਕੋਲ ਛੋਟਾ ਹੁੰਦਾ, ਉਹਦੀਆਂ ਜਿੱਪਾਂ ਜ਼ਿਆਦੀਆਂ ਹੁੰਦੀਆਂ ਤੇ ਸਮਾਨ ਜ਼ਿਆਦਾ ਕੈਰੀ ਕਰਨਾ ਪੈਂਦਾ ਵਿੱਚ, ਕਿਉਂਕਿ ਅੱਧਾ ਨਾਲੋਂ ਜ਼ਿਆਦਾ ਤਾਂ ਕੁਲਵੀਰ ਦਾ ਲਟਰਨ ਬਟਰਨ ਹੀ ਹੁੰਦਾ ਵਾ। ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਹੁਤ ਹੀ ਪਿਆਰਾ ਸਟੈਚੂ, ਹਨਾ, ਮੂਰਤੀ ਬਣੀ ਹੋਈ ਆ। ਚਲੋ ਤੁਹਾਨੂੰ ਸਾਰਿਆਂ ਨੂੰ ਜਾ ਕੇ ਨਾਲ ਦੀ ਨਾਲ ਦਿਖਾਉਣੀ ਆ। ਇੱਧਰਲੇ ਸਾਈਡ ਟੈਂਟ ਆ, ਰਸਤੇ 'ਚ ਆਪਾਂ ਤੁਰੇ ਜਾ ਰਹੇ ਹਾਂ, ਹਨਾ। ਤਾਂ ਕੁਲਵੀਰ ਮੈਨੂੰ ਪੁੱਛ ਰਿਹਾ ਕਿ ਮੰਮਾ ਸਟੈਚੂ ਕਿਸ ਦਾ ਵਾ? ਫਿਰ ਮੈਂ ਉਹਨੂੰ ਕੁਲਵੀਰ ਨੂੰ ਸਾਰਾ ਕੁਝ ਦੱਸਿਆ। ਮੈਂ ਕਿਹਾ ਕੁਲਵੀਰ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਟੈਚੂ ਆ, ਹਨਾ।
ਤੇ ਕੁਲਬੀਰ ਨੂੰ ਟੈਂਕ ਦੇਖ ਕੇ ਤੇ ਉੱਧਰਲੀ ਸਾਈਡ ਟੈਂਕ ਦਾ ਤਾਂ ਖਿਆਲ ਨਹੀਂ ਆਇਆ, ਬੱਚਿਆਂ ਦਾ ਜ਼ਿਆਦਾ ਖਿਆਲ ਆਇਆ। ਹੁਣ ਅਸੀਂ ਇੱਥੇ ਕਰਾਂਗੇ ਥੋੜ੍ਹੀਆਂ ਬਹੁਤੀਆਂ ਪਿਕਚਰਸ ਹਨਾ। ਤਾਂ ਕੁਲਬੀਰ ਵੀ ਮਤਲਬ ਕਿ ਵੀ ਦੇਖ ਕੇ ਹੈਰਾਨ ਜਿਹਾ ਹੀ ਰਹਿ ਗਿਆ ਹਨਾ। ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ, ਇਤਿਹਾਸ ਤੋਂ ਜ਼ਰੂਰ ਜਾਣੂ ਕਰਵਾਉਣਾ ਚਾਹੀਦਾ ਵਾ। ਇਹ ਉਹਨਾਂ ਦਾ ਕਾਰਜਕਾਲ ਲਿਖਿਆ ਵੀ ਕਿੰਨੇ ਸੰਨ ਤੋਂ ਲੈ ਕੇ ਕਿੰਨੇ ਸੰਨ ਤੱਕ ਉਹਨਾਂ ਨੇ ਰਾਜ ਭਾਗ ਨੂੰ ਸੰਭਾਲਿਆ ਹਨਾ। ਤੇ ਕੁਲਵੀਰ ਹੁਣ ਇੱਥੇ ਪਿਕਚਰਸ ਕਰਾਉਣ ਲੱਗਾ। ਮੈਂ ਕੁਲਵੀਰ ਦੇ ਪਾਪਾ ਨੂੰ ਕਿਹਾ, ਦੋ ਚਾਰ ਪਿਕਚਰਸ ਮੇਰੀਆਂ ਵੀ ਜ਼ਰੂਰ ਕਰਿਓ, ਕਿਉਂਕਿ ਮੈਂ ਵੀ ਅਪਲੋਡ ਕਰੂੰਗੀ ਆਪਣੀ ਫੇਸਬੁੱਕ ਦੀ ਆਈਡੀ ਦੇ ਉੱਤੇ ਹਨਾ। ਇਸ ਤੋਂ ਅੱਗੇ ਪਿਕਚਰ ਪੁਕਚਰ ਸ਼ੂਟ ਕਰਕੇ ਅਸੀਂ ਹੋ ਗਏ ਅੱਗੇ। ਅੱਗੇ ਪਏ ਸੀ ਇਤਿਹਾਸਿਕ ਟੈਂਕ, ਜਿਹੜੇ ਕਿ ਮਤਲਬ ਕਿ ਜੰਗਾਂ ਯੁੱਧਾਂ ਦੇ ਵਿੱਚ ਵਰਤੇ ਗਏ ਸੀ ਅੱਜ ਤੋਂ ਕੁਝ ਸਮਾਂ ਪਹਿਲਾਂ ਹਨਾ। ਬਾਅਦ ਵਿੱਚ ਜਦੋਂ ਹੁਣ ਵਿਚਾਰਿਆਂ ਦਾ ਇਹਨਾਂ ਦਾ ਟਾਈਮ ਪੂਰਾ ਹੋ ਗਿਆ ਤਾਂ ਇਹਨੂੰ ਲਿਆ ਕੇ ਮਿਊਜ਼ੀਅਮ ਦੇ ਵਿੱਚ ਰੱਖ ਦਿੱਤੇ ਹਨਾ। ਬਹੁਤ ਹੀ ਮਤਲਬ ਕਿ ਇਹਦੇ ਉੱਤੇ ਲਿਖਿਆ ਹੋਇਆ ਇਹਨਾਂ ਦੇ ਬਾਰੇ ਸਾਰਾ ਕੁਛ ਵੀ ਕਦੋਂ ਇਹ ਟੈਂਕ ਆਏ, ਕਦੋਂ ਨਹੀਂ ਹਨਾ। ਸਾਰੀ ਚੀਜ਼ ਇਹ ਦੇਖਣ ਯੋਗ ਆ ਔਰ ਮੈਂ ਸੁਜੈਸਟ ਕਰਦੀ ਹਾਂ ਸਾਰੇ ਲੋਕਾਂ ਨੂੰ ਕਿ ਇਹ ਚੀਜ਼ਾਂ ਸਾਨੂੰ ਜ਼ਰੂਰ ਦੇਖਣੀਆਂ ਚਾਹੀਦੀਆਂ, ਕਿਉਂਕਿ ਇਹਦੇ ਨਾਲ ਨਾ ਅਸੀਂ ਆਪਣੇ ਇੱਕ ਤਾਂ ਬੈਕਗਰਾਉਂਡ ਨੂੰ ਨਹੀਂ ਭੁੱਲਦੇ ਗੇ ਹਨਾ, ਆਪਣੇ ਇਤਿਹਾਸ ਦੇ ਨਾਲ ਜੁੜਦੇ ਹਾਂ। ਇਹ ਆ ਜੀ ਸਾਡੇ ਉਹ ਮਹਾਨ ਜਰਨੈਲ ਹਨਾ, ਜਿਨ੍ਹਾਂ ਨੇ ਫੌਜ ਦੇ ਵਿੱਚ ਵੱਖ-ਵੱਖ ਮਤਲਬ ਕਿ ਉਹ ਪੁਜ਼ੀਸ਼ਨਾਂ ਹਾਸਲ ਕੀਤੀਆਂ ਹਨਾ। ਕਿਸੇ ਕੋਲੇ ਦੋ ਸਟਾਰ, ਕਿਸੇ ਕੋਲੇ ਚਾਰ ਸਟਾਰ, ਕਿਸੇ ਕੋਲੇ ਪੰਜ ਸਟਾਰ, ਕਿਸੇ ਕੋਲੇ ਦਸ ਸਟਾਰ ਹਨਾ। ਉਹ ਸਾਰਾ ਕੁਛ ਇੱਥੇ ਸੰਭਾਲ ਕੇ ਰੱਖਿਆ। ਇਹ ਅੱਗੇ ਆ ਗਈਆਂ ਜਿਹੜੀਆਂ ਸ਼ੁਰੂ ਤੋਂ ਮਤਲਬ ਕਿ ਵੀ ਸਾਡੀ ਫੌਜ ਦੀਆਂ ਡਰੈਸ ਡਰੈਸਾਂ ਰਹੀਆਂ ਵਾ ਹਨਾ, ਯੂਨੀਫਾਰਮ ਰਹੀਆਂ ਵਾ ਹਨਾ। ਇਹ ਯੂਨੀਫਾਰਮ ਬਹੁਤ ਪੁਰਾਣੀ ਯੂਨੀਫਾਰਮ ਆ। ਇਹਦੇ ਉੱਤੇ ਮਤਲਬ ਕਿ ਟੈਗ ਵੀ ਲੱਗਾ ਹੋਇਆ ਜਿਨ੍ਹਾਂ ਦੀ ਯੂਨੀਫਾਰਮ, ਉਹਨਾਂ ਦਾ ਨਾਮ ਦਾ। ਬੜੇ ਧਿਆਨ ਦੇ ਨਾਲ ਦੇਖਿਆ ਤੇ ਇੰਨੀ ਪੁਰਾਣਾ ਫਿਰ ਵੀ ਸੰਭਾਲ ਕੇ ਰੱਖਿਆ ਹੋਇਆ। ਬਟ ਇੱਦਾਂ ਸੀ ਇਹਦੇ 'ਚ ਨਾ ਥੋੜ੍ਹੀ ਜਿਹੀ ਸਫਾਈ ਕਰਨ ਵਾਲੀ ਸੀ ਸਾਰੀਆਂ ਚੀਜ਼ਾਂ ਦੇ ਵਿੱਚ ਨਾ ਮਿੱਟੀ ਬਹੁਤ ਜ਼ਿਆਦਾ ਸੀ, ਪਰ ਸਮੇਂ-ਸਮੇਂ 'ਤੇ ਮਿੱਟੀ ਤਾਂ ਪੈਂਦੀ ਹੋਈ ਰਹਿੰਦੀ ਹੈ ਨਾ। ਇਹ ਵੀ ਯੂਨੀਫਾਰਮ ਆ ਜੀ ਦੱਸੀ ਗਈ। ਇਹ ਅੰਗਰੇਜ਼ਾਂ ਟਾਈਮ ਦੀਆਂ ਯੂਨੀਫਾਰਮਸ, ਅੰਗਰੇਜ਼ ਟਾਈਮ ਦੀਆਂ ਯੂਨੀਫਾਰਮਸ ਪਈਆਂ ਵਾ ਨਾ। ਇਹਦੇ ਉੱਤੇ ਮਤਲਬ ਕਿ ਸਾਰਾ ਲਿਖਿਆ ਹੋਇਆ ਸੀ, ਰਾਈਟ ਕੀਤਾ ਹੋਇਆ ਸੀ ਵੀ ਇਹ ਕਦੋਂ ਕਿਹੜੇ ਅਹੁਦੇ ਦੀ ਕਿਹੜੀ ਯੂਨੀਫਾਰਮ ਹੁੰਦੀ ਸੀ ਹਨਾ। ਜਾਂ ਇਹ ਆਰਮੀ ਅਫਸਰਸ ਦੀ ਸੀ, ਜਾਂ ਫਿਰ ਇਹ ਮਤਲਬ ਕਿ ਜਿਹੜੇ ਸਿਪਾਹੀ ਭਰਤੀ ਹੁੰਦੇ ਸੀ, ਜਾਂ ਫਿਰ ਇਹ ਜਿਹੜੇ ਆਰਮੀ ਦੇ ਵਿੱਚ ਉੱਦਾਂ ਜਵਾਨ ਹੁੰਦੇ ਸੀ ਜਾਂ ਸੂਬੇਦਾਰ ਹੁੰਦੇ ਸੀ ਹਨਾ। ਅਲੱਗ-ਅਲੱਗ ਰੈਂਕਾਂ ਦੀਆਂ ਅਲੱਗ-ਅਲੱਗ ਯੂਨੀਫਾਰਮ ਸੀਗੀਆਂ। ਇੱਥੇ ਤਕਰੀਬਨ ਵੀਹ ਪੱਚੀ ਤੋਂ ਤੀਹ ਯੂਨੀਫਾਰਮਸ ਪਈਆਂ ਵਾ, ਜਿਹੜੀਆਂ ਕਿ ਅਲੱਗ-ਅਲੱਗ ਰੈਂਕਾਂ ਦੀਆਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਹਨਾ ਸ਼ੋਅ ਕੀਤੀਆਂ ਗਈਆਂ ਵੀ ਆਹ ਰੈਂਕ ਦੇ ਅਫਸਰ ਦੀ ਇਹ ਯੂਨੀਫਾਰਮ ਸੀ। ਇਹ ਹੈਗੀ ਆ ਨੇਵੀ ਵਾਲਿਆਂ ਦੀ ਯੂਨੀਫਾਰਮ ਜੀ। ਅੱਗੇ ਆ ਗਈ ਨੇਵੀ ਦੇ ਨੇਵੀ ਦੇ ਅਲੱਗ-ਅਲੱਗ ਡਿਪਾਰਟਮੈਂਟਸ ਦੀਆਂ ਅਲੱਗ-ਅਲੱਗ ਯੂਨੀਫਾਰਮਸ ਆ। ਸੋ ਇਹਦੇ ਨਾਲ ਬੱਚਿਆਂ ਨੂੰ ਵੀ ਕਾਫੀ ਅਵੇਅਰਨੈਸ ਮਿਲਦੀ ਹੈ ਹਨਾ ਚੀਜ਼ਾਂ ਨੂੰ ਜਾਣਨ ਦੀ, ਸਮਝਣ ਦੀ।
ਤੇ ਅੱਗੇ ਹੋਰ ਜ਼ਿਆਦਾ ਯੂਨੀਫਾਰਮਸ ਪਈਆਂ ਵਾ ਜਿਹੜੀਆਂ ਕਿ ਜਲ ਵਿਭਾਗ ਦੇ ਮੈਨੂੰ ਲੱਗਦਾ, ਹਾਂ, ਇਹ ਵੀ ਫੌਜ ਦੀ ਯੂਨੀਫਾਰਮ ਹੀ ਆ। ਮੈਂ ਕੁਲਬੀਰ ਉਹ ਕਰ ਰਿਹਾ ਸੀ ਨਾ, ਸ਼ਰਾਰਤਾਂ ਜ਼ਿਆਦੀਆਂ ਕਰ ਰਿਹਾ ਸੀ ਤੇ ਉੱਥੇ ਲਿਖਿਆ ਸੀ ਕਿਸੇ ਚੀਜ਼ ਨੂੰ ਟੱਚ ਨਾ ਕਰਿਓ, ਹੱਥ ਨਾ ਲਗਾਇਓ, ਤਾਂ ਮੈਂ ਉਹ ਮੇਰਾ ਦਿਮਾਗ ਉੱਧਰ ਹੀ ਰਿਹਾ, ਮੈਂ ਜ਼ਿਆਦਾ ਖਰੀ ਤਰ੍ਹਾਂ ਨਾਲ ਇਹਨਾਂ ਚੀਜ਼ਾਂ ਨੂੰ ਹਨਾ ਦੇਖ ਨਹੀਂ ਪਾਈ। ਇਹ ਹੈਗੇ ਆ ਸਟਾਰ ਹਨਾ, ਜਿਹੜੇ ਕਿ ਦਿੱਤੇ ਜਾਂਦੇ ਸੀ ਜਦੋਂ ਦੀ ਆਪਣਾ ਸ਼ੁਰੂ ਹੋਇਆ ਵਾ ਹਨਾ, ਕਿੰਨੇ ਰੈਂਕ ਤੇ ਕਿੰਨੇ ਸਟਾਰ ਮਿਲਦੇ, ਕਿੰਨੇ ਰੈਂਕ ਤੇ ਕਿੰਨੇ ਸਟਾਰ ਮਿਲਦੇ ਆ ਹਨਾ। Five star, three star, two star, one star ਤੇ ਇੱਦਾਂ ਦਾ ਬੈਚ ਲੱਗਦਾ ਵਾ, ਟੂ ਸਟਾਰ ਦਾ ਇੱਦਾਂ ਦਾ ਬੈਚ ਲੱਗਦਾ, ਥ੍ਰੀ ਸਟਾਰ ਦਾ ਇੱਦਾਂ ਦਾ ਬੈਚ ਲੱਗਦਾ ਹਨਾ। ਇਹ ਅੱਗੇ ਆ ਗਈਆਂ ਨੇਵੀ ਆਫਸਰਸ ਦੀਆਂ, ਇਹ ਆਰਮੀ ਐਂਡ ਨੇਵੀ ਦੀਆਂ ਦੋਨਾਂ ਦੀਆਂ ਹੀ ਇੱਥੇ ਪਈਆਂ ਸੀ। ਇਹ ਆਰਮੀ ਵਾਲਿਆਂ ਦੀਆਂ, ਉਹ ਨੇਵੀ ਵਾਲਿਆਂ ਦੀਆਂ। ਨੇਵੀ ਵਾਲਿਆਂ ਦੇ ਸਟਾਰਸ ਆ ਰੈਂਕ ਦੇ ਹਿਸਾਬ ਦੇ ਨਾਲ ਡਿਸਾਈਡ ਕੀਤੇ ਗਏ। ਤੇ ਕੁਲਵੀਰ ਦੇ ਪਾਪਾ ਦਾ ਮਿੰਨੀ ਫੋਨ ਸੀਗਾ ਮੇਰੇ ਕੋਲੇ। ਇਹ ਵੀ ਬੈਚ ਆ ਜੀ, ਜਿਹੜੇ ਕਿ ਦਰਸਾਏ ਜਾਂਦੇ ਅਲੱਗ-ਅਲੱਗ ਡਿਪਾਰਟਮੈਂਟਸ ਦੇ ਅਲੱਗ-ਅਲੱਗ ਰੈਂਕਿੰਗ ਦੇ ਹਿਸਾਬ ਦੇ ਨਾਲ ਦੱਸੇ ਗਏ ਆ ਵੀ ਇਸ ਰੈਂਕ ਦਾ ਇਹ ਬੈਚ, ਇਸ ਰੈਂਕ ਦਾ ਇਹ ਬੈਚ। ਇਸ ਤੋਂ ਅੱਗੇ ਆ ਗਏ ਸਟਾਰ ਜੀ। ਇਹ ਆ ਸਟਾਰ ਜਿਹੜੇ ਆਰਮੀ ਆਫਸਰਸ ਦੇ ਮੋਢੇ ਦੇ ਉੱਤੇ ਲੱਗਦੇ ਆ ਨਾ, ਜਿਵੇਂ ਜਿਵੇਂ ਰੈਂਕ ਚੱਲਦਾ ਜਾਂਦਾ ਉਵੇਂ two two stars, one star, five star ਇੱਦਾਂ ਕਰਕੇ ਪਏ ਹੋਏ ਆ ਜੀ। ਇਸ ਤੋਂ ਅੱਗੇ ਅਸੀਂ ਥੋੜ੍ਹਾ ਜਿਹਾ ਜਾਂਦੇ ਹਾਂ ਤਾਂ then ਮੇਰਾ ਤਾਂ ਦਿਮਾਗ ਘੁੰਮ ਗਿਆ ਦੇਖ ਦੇਖ ਕੇ, ਓਡੀ ਤਾਂ ਹਾਈਟ ਨਹੀਂ ਜਿੱਡੇ ਜਿੱਡੀਆਂ ਗੰਨਾਂ ਇੱਥੇ ਪਈਆਂ ਸੀ ਨਾ। ਇਹ ਸ਼ਾਸਤਰ ਜਿਨ੍ਹਾਂ 'ਚ ਪੁਰਾਣੇ ਸਮਿਆਂ ਦੇ ਵਿੱਚ ਜੰਗਾਂ ਯੁੱਧਾਂ ਵੇਲੇ ਵਰਤੇ ਜਾਂਦੇ ਸੀ ਹਨਾ, ਤਾਂ ਉਸ ਟਾਈਮ ਦੇ ਵਿੱਚ ਜਿੰਨੀਆਂ ਵੀ ਹਥਿਆਰ ਵਰਤੇ ਜਾਂਦੇ ਸੀ ਜਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਜਿਵੇਂ ਜਿਵੇਂ ਸਮਾਂ ਡਿਵੈਲਪ ਹੋਇਆ, ਟੈਕਨੋਲੋਜੀ ਵਧੀ, ਤਾਂ ਉਵੇਂ ਉਵੇਂ ਚੀਜ਼ਾਂ ਵੀ ਡਿਵੈਲਪ ਹੋਈਆਂ। ਪਰ ਪੁਰਾਣੇ ਸਮਿਆਂ ਦੇ ਵਿੱਚ ਕਹਿੰਦੇ ਕਿ ਇਹਨਾਂ ਸ਼ਾਸਤਰ ਇੰਨੇ ਭਾਰੇ ਸੀ ਨਾ, ਇਹਨਾਂ ਨੂੰ ਚੱਕਣ ਵਾਲੇ ਵੀ ਹਨਾ, ਦੇਖ ਤੁਸੀਂ ਲਾ ਲਓ ਹਿਸਾਬ ਕਿ ਕਿੱਦਾਂ ਚੱਕਦੇ ਹੋਣਗੇ, ਮੈਨੇਜ ਕਰਦੇ ਹੋਣਗੇ। ਇੱਕ ਬੰਦੇ ਦੀ ਹਾਈਟ ਦਾ ਤਾਂ ਇੱਕ ਹੀ ਸੀ ਹਨਾ। ਇਹ ਸਟੈਚੂ ਲੱਗੇ ਹੋਏ ਆ ਜੀ, ਝਾਂਸੀ ਦੀ ਰਾਣੀ ਦਾ ਸਟੈਚੂ ਲੱਗਾ ਹੋਇਆ ਜੀ। ਅੱਗੇ ਵੀ ਬਹੁਤ ਸਾਰੇ ਸਟੈਚੂ ਆ ਤੇ ਬਹੁਤ ਸਾਰੀਆਂ ਇਤਿਹਾਸਕ ਚੀਜ਼ਾਂ ਦੇਖਣ ਨੂੰ ਇੱਥੇ ਮਿਲਦੀਆਂ ਵਾ ਹਨਾ। ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਲੱਗਾ ਹੋਇਆ ਸੀ ਜੀ। ਤੇ ਅੱਗੇ ਤੋਂ ਅੱਗੇ ਜਾਂਦੀ ਹਾਂ ਤੇ ਉਹਨਾਂ ਸਮਿਆਂ ਦੇ ਵਿੱਚ ਜਿਹੜੀਆਂ ਗੰਨਾਂ ਯੂਜ਼ ਹੁੰਦੀਆਂ ਸੀ, ਉਹਨਾਂ ਦੇ ਸੇਮ ਮਾਡਲ, ਸੇਮ ਗੰਨਾਂ, ਇਹ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ ਵਾ ਨਾ। ਇਹ ਪਾਣੀਪਤ ਦੀਆਂ ਲੜਾਈਆਂ ਜੀ, ਜਿਵੇਂ ਕਿ ਆਪਾਂ ਪੜ੍ਹਦੇ ਹੁੰਦੇ ਸੀ ਨਾ ਕਿ ਪਾਣੀਪਤ ਦੀ ਪਹਿਲੀ ਲੜਾਈ, ਦੂਜੀ ਲੜਾਈ ਹਨਾ, ਇਹ ਉਹਨਾਂ ਦੇ ਮਾਡਲ ਤਿਆਰ ਕਰ ਕਰਕੇ ਰੱਖੇ ਹੋਏ ਆ। ਇਹ ਪਾਣੀਪਤ ਦੀ ਦੂਜੀ ਲੜਾਈ ਦਾ ਮਾਡਲ ਆ ਔਰ ਬਾ ਕਮਾਲ ਮਾਡਲ ਆ, ਸੇਮ ਟੂ ਸੇਮ ਉਹੀ ਦ੍ਰਿਸ਼ ਦਰਸਾਉਂਦੇ ਆ ਜਿਵੇਂ ਥ੍ਰੀ ਡੀ ਹੁੰਦੇ ਆ ਹਨਾ। ਔਰ ਇਹ ਉਹ ਰਫਲਾਂ, ਉਹ ਹਨਾ ਸਾਰੇ ਹਥਿਆਰ ਆ, ਜਿਵੇਂ ਜਿਵੇਂ ਡਿਵੈਲਪਮੈਂਟ ਹੁੰਦੀ ਗਈ ਉਵੇਂ ਉਵੇਂ ਅੱਗੇ ਤੋਂ ਅੱਗੇ ਇਹ ਹਥਿਆਰ ਹੁੰਦੇ ਗਏ।
ਇਹ ਪਾ ਇਹ ਵੀ ਪਾਣੀਪਤ ਦੀ ਦੂਸਰੀ, ਉਹ ਪਹਿਲੀ ਲੜਾਈ ਦਾ ਸੀ, ਇਹ ਪਾਣੀਪਤ ਦੀ ਦੂਸਰੀ ਲੜਾਈ ਦਾ ਦ੍ਰਿਸ਼ ਹੈ ਜੀ, ਜਿਹੜਾ ਕਿ ਇੱਦਾਂ ਹੋਇਆ ਸੀ ਵੀ ਮਤਲਬ ਕਿ ਜਿਵੇਂ ਕਹਿੰਦੇ ਕਿ ਹਾਥੀ ਮੂਹਰੇ ਲਾ ਦਿੱਤੇ ਸੀਗੇ ਹਨਾ, ਆਪਾਂ ਪੜ੍ਹਦੇ ਹੀ ਗਏ ਹਾਂ। ਇਹ ਹੈਗੇ ਆ ਜੀ ਅੱਗੇ ਤੋਂ ਅੱਗੇ ਡਿਵੈਲਪ ਹੋਏ ਹੋਰ ਜ਼ਿਆਦਾ ਪਿਸਟਲ ਟਾਈਪ ਹਥਿਆਰ ਹਨਾ। ਤੇ ਚਲੋ ਇਹ ਤਾਂ ਇਹ ਇਹ ਪਾਣੀ ਇਹ ਪਾਣੀਪਤ ਦੀ ਲੜਾਈ ਦਾ ਬਹੁਤ ਘੈਂਟ ਮਾਡਲ ਕਿਸੇ ਨੇ ਬਣਾ ਕੇ ਰੱਖਿਆ, ਜਿਵੇਂ ਕਿ ਮੂਹਰੇ ਮੂਹਰੇ ਹਾਥੀ ਤੁਰੇ ਜਾ ਰਹੇ ਔਰ ਰਸਤਾ ਇੰਨਾ, ਮਤਲਬ ਕਿ ਮੈਂ ਆਪਣੇ ਹਸਬੈਂਡ ਨੂੰ ਕਹਿ ਰਹੀ ਹਾਂ ਕਿ ਆਪਾਂ ਨੂੰ ਯਾਦ ਕਰਨ 'ਚ ਬਹੁਤ ਡਿਫੀਕਲਟੀ ਹੁੰਦੀ ਸੀ, ਕਿਉਂਕਿ ਆਪਣੇ ਸਿਲੇਬਸ ਦੀ ਹਿਸਟਰੀ 'ਚ ਹੁੰਦਾ ਸੀ ਸਕੂਲ ਟਾਈਮ ਪਾਣੀਪਤ ਦੀਆਂ ਲੜਾਈਆਂ ਦਾ ਜ਼ਿਕਰ ਹਨਾ। ਇਹ ਅੱਗੇ ਤੋਂ ਅੱਗੇ ਪੁਰਾਣੇ ਇਤਿਹਾਸ ਨੂੰ ਹਨਾ ਸਾਰੀਆਂ ਚੀਜ਼ਾਂ ਦਰਸਾਉਂਦੀਆਂ ਕਿਵੇਂ ਕਿਵੇਂ ਗਿਆ ਗਿਆ। ਅੱਗੇ ਕਾਰਗਿਲ ਦੀਆਂ ਵੀ ਕੁਛ ਨਿਸ਼ਾਨੀਆਂ ਹਨਾ, ਕਹਿੰਦੇ ਹੁੰਦੇ ਜੰਗ ਯੁੱਧ ਤਾਂ ਖਤਮ ਹੋ ਜਾਂਦੇ ਪਰ ਸਾਨੂੰ ਕੁਛ ਨਾ ਕੁਛ ਨਿਸ਼ਾਨੀਆਂ ਜ਼ਰੂਰ ਦੇ ਕੇ ਜਾਂਦੇ ਹਨਾ ਪਿੱਛੇ, ਜਿਹੜਾ ਕਿ ਜੰਗਾਂ ਯੁੱਧਾਂ ਤੋਂ ਹੋਣ ਵਾਲੇ ਜਿਹੜੇ ਨੁਕਸਾਨ ਹੁੰਦੇ ਆ ਹਨਾ, ਉਹ ਵੀ ਦਰਸਾਏ ਜਾਂਦੇ ਆ। ਇਹ ਕਾਰਗਿਲ ਦੀ ਲੜਾਈ ਦਾ ਮਾਡਲ ਆ ਜੀ, ਜਿਵੇਂ ਕਾਰਗਿਲ ਦੇ ਵਿੱਚ ਸਾਡੇ ਫੌਜੀ ਜਵਾਨ ਹਨਾ ਆਪਦੀ ਆਪਦੀ ਪੋਜੀਸ਼ਨ ਲੈ ਕੇ ਬੈਠਦੇ ਸੀ ਨਾ, ਇਹ ਕਿਸੇ ਨੇ ਉਹ ਮਾਡਲ ਤਿਆਰ ਕਰਕੇ ਇੱਥੇ ਰੱਖਿਆ ਵਾ ਜੀ। ਆਰਕੀਟੈਕਟ ਨੇ, ਬਹੁਤ ਅੱਛਾ ਮਾਡਲ ਸੀ। ਅੱਗੇ ਵੀ ਚੱਲਦੇ ਹਾਂ ਜੀ, ਕਾਰਗਿਲ ਦੇ ਕੁਛ ਹੋਰ ਚੀਜ਼ਾਂ ਜਿਹੜੀਆਂ ਕਿ ਜੰਗਾਂ ਯੁੱਧਾਂ ਨੂੰ ਦਰਸਾਉਂਦੀਆਂ ਹੋਈਆਂ, ਉਹਨਾਂ ਦੇ ਰਿਜ਼ਲਟ ਦਰਸਾਉਂਦੀਆਂ ਹੋਈਆਂ ਹਨਾ, ਬਹੁਤ ਸਾਰੀਆਂ ਚੀਜ਼ਾਂ ਅੱਗੇ ਪਈਆਂ ਮਿਊਜ਼ੀਅਮ ਦੇ ਵਿੱਚ ਕਾਰਗਿਲ ਦੀ ਲੜਾਈ ਦੀਆਂ ਹਨਾ, ਵੀ ਉਹਨਾਂ ਵਿੱਚ ਵਰਤੇ ਗਏ ਹਥਿਆਰਾਂ ਦੇ ਬਾਰੇ 'ਚ, ਉਹਨਾਂ ਦੇ ਵਿੱਚ ਜਿਵੇਂ ਜਿਵੇਂ ਫੌਜੀ ਵੀਰਾਂ ਨੂੰ ਔਕੜਾਂ ਆਈਆਂ ਹਨਾ, ਜਿਵੇਂ ਜਿਵੇਂ ਉਹਨਾਂ ਨੇ ਉੱਤੇ ਲਿਖਿਆ don't touch, ਮਿਸਾਈਲਾਂ ਵਾ ਜਿਹੜੀਆਂ ਯੂਜ਼ ਕੀਤੀਆਂ ਗਈਆਂ ਸੀ ਨਾ। ਔਰ ਇਹ ਕਾਰਗਿਲ ਦੀ ਲੜਾਈ ਦੇ ਸਾਰੇ ਹਥਿਆਰ ਪਏ ਹੋਏ ਆ ਜੀ, ਇਸ ਮਿਊਜ਼ੀਅਮ ਦੇ ਵਿੱਚ ਰੱਖੇ ਗਏ ਆ ਰੱਖੇ ਗਏ ਆ। ਤੇ ਇਹ ਦੂਰਬੀਨ ਆ ਜੀ ਹਨਾ, ਓਰੀਜਨਲ ਆ, ਸਾਰੇ ਮਾਡਲ ਓਰੀਜਨਲ ਆ। ਉਹਨਾਂ ਨੇ ਲਿਖਿਆ ਕਿ ਬਿਲਕੁਲ ਓਰੀਜਨਲ ਆ, ਜਿਹੜੀਆਂ ਰਫਲਾਂ ਵਗੈਰਾ ਯੂਜ਼ ਹੋਈਆਂ ਸੀ ਨਾ। ਤਾਂ ਇਹ ਸਾਰੀਆਂ ਚੀਜ਼ਾਂ ਬਿਲਕੁਲ ਓਰੀਜਨਲ ਉੱਦਾਂ ਦੀ ਉੱਦਾਂ ਰੱਖੀਆਂ ਗਈਆਂ, ਕੁਛ ਦੂਰਬੀਨਾਂ ਵਾ, ਕੁਛ ਉੱਦਾਂ ਵਾ। ਕੁਲਵੀਰ ਬੜੇ ਹੈਰਾਨ ਹੋ ਕੇ ਦੇਖ ਰਿਹਾ ਸੀ ਕਿ ਮੰਮੀ, ਇਹਨੂੰ ਹੁਣ ਇੱਦਾਂ ਐਕਸਾਈਟਮੈਂਟ ਹੋ ਗਈ ਕਿ ਸਾਰਾ ਕੁਛ ਫੌਜੀਆਂ ਕੋਲੇ ਹੁੰਦਾ ਵਾ ਨਾ, ਤਾਂ ਕਹਿੰਦਾ ਮੰਮਾ ਗੰਨ ਹਨਾ। ਤਾਂ ਇਹ ਫੌਜੀ ਵੀਰਾਂ ਦੀਆਂ ਕੁਛ ਤਸਵੀਰਾਂ ਵਾ। ਇਹ ਕਾਰਗਿਲ ਦੀ ਘਾਟੀ ਆ ਜੀ, ਜਿਵੇਂ ਜਿਵੇਂ ਇਹ ਕਾਰਗਿਲ ਦੀ ਘਾਟੀ ਤੇ ਪੋਜੀਸ਼ਨ ਲਈ ਸੀ, ਐਡੀ ਥ੍ਰੀ ਡੀ ਮਤਲਬ ਕਿ ਬਣਾ ਕੇ ਰੱਖੀ ਹੋਈ ਸੀ ਨਾ ਮਿਊਜ਼ੀਅਮ ਦੇ ਵਿੱਚ ਪਿਕਚਰਸ, ਇੱਦਾਂ ਲੱਗਦਾ ਸੀ ਜਿਵੇਂ ਕਿ ਅਸੀਂ ਓਰੀਜਨਲ ਜਗ੍ਹਾ ਦੇ ਉੱਤੇ ਹੀ ਖੜ੍ਹੇ ਹਾਂ, ਬਿਲਕੁਲ ਓਰੀਜਨਲ ਰੂਬਰੂ ਐਂ ਲੱਗਦਾ ਸੀ ਜਿਵੇਂ ਸਭ ਕੁਝ ਸਾਹਮਣੇ ਹੀ ਹੋ ਰਿਹਾ ਹੋਵੇ, ਇੰਨਾ ਮਤਲਬ ਕਿ ਇਹਦਾ ਉਹ ਸੀ। ਆਹ ਫੌਜੀ ਵੀਰਾਂ ਦੀਆਂ ਜਿਵੇਂ ਜਿਵੇਂ ਪੋਜੀਸ਼ਨਾਂ ਸੀ, ਜਿਵੇਂ ਜਿਵੇਂ ਕਾਰਗਿਲ ਦੀ ਹਨਾ ਘਾਟੀ ਤੋਂ ਉਹ ਅਟੈਕ ਕਰਦੇ ਸੀ ਜਾਂ ਉੱਧਰੋਂ ਹੁੰਦੇ ਸੀ, ਇਹ ਸਾਰੀਆਂ ਚੀਜ਼ਾਂ ਵਿੱਚ ਦਰਸਾਏ ਗਏ ਦ੍ਰਿਸ਼ ਜੀ। ਇਹ ਅੱਗੇ ਜੀ ਜਾ ਰਹੇ ਹਾਂ ਅਸੀਂ।
ਅੱਗੇ ਤੋਂ ਅੱਗੇ। ਕੁਲਬੀਰ ਬਹੁਤ ਹੈਰਾਨ ਹੋ ਰਿਹਾ ਵੇਖ ਕੇ, ਤੇ ਮੈਂ ਇਹਦਾ ਧਿਆਨ ਕੁਲਬੀਰ ਵਿੱਚ ਆ ਵੀ ਕੁਲਬੀਰ ਕਿਸੇ ਚੀਜ਼ ਨੂੰ ਟੱਚ ਨਾ ਕਰ ਦੇਵੇ ਜਾਂ ਕੋਈ ਨੁਕਸਾਨ ਨਾ ਕਰ ਦੇਵੇ, ਕਿਉਂਕਿ ਇਹਨੂੰ ਬਾਹਲਾ ਗਨਸ ਵਗੈਰਾ ਦਾ ਹੁੰਦਾ ਨਾ ਕਿ ਮੈਂ ਇਹ ਦੇਖਾਂ ਨਾ ਕਿਵੇਂ ਪਈਆਂ ਵਾ। ਇਹ ਐਰੋਪਲੇਨ ਆ ਜੀ ਪਏ ਜਿਹੜੇ ਵਰਤੇ ਗਏ ਸੀਗੇ, ਇਹ ਮਿਜ਼ਾਈਲਾਂ ਜੀ ਕੁਛ, ਤੇ ਸਾਰੀਆਂ ਚੀਜ਼ਾਂ ਨੂੰ ਇੱਦਾਂ ਸਟੈਪ ਬਾਏ ਸਟੈਪ ਦਰਸਾਇਆ ਗਿਆ ਜੀ। ਇਹ ਕੁਛ ਫੌਜੀ ਵੀਰਾਂ ਦੀਆਂ ਤਸਵੀਰਾਂ ਸੀ ਜਿਨ੍ਹਾਂ ਨੂੰ ਮੈਂ ਬਹੁਤ ਗੌਰ ਦੇ ਨਾਲ ਵੇਖਣਾ ਚਾਹੁੰਦੀ ਸੀ ਹਨਾ, ਤੇ ਦੇਖਿਆ ਵੀ। ਕੁਲਬੀਰ ਅੱਗੇ ਤੋਂ ਅੱਗੇ ਭੱਜਿਆ ਜਾ ਰਿਹਾ, ਇਹਨੂੰ ਐਕਸਾਈਟਮੈਂਟ ਆ ਕਿ ਮੈਂ ਹੋਰ ਕੁਛ ਲੱਭਾਂ, ਹੋਰ ਕੁਛ ਲੱਭਾਂ। ਨਾ ਬੇਟਾ, ਤੇ ਇਹ ਹਟਦਾ ਨੀ ਗਾ ਜੀ, ਕਹਿੰਦਾ ਵੀ ਮੈਨੂੰ ਮੰਮਾ ਅੱਗੇ ਲੈ ਕੇ ਚਲੋ, ਅੱਗੇ ਪਤਾ ਨਹੀਂ ਕੀ ਆ। ਮੈਂ ਇਹਨੂੰ ਕਿਹਾ ਚੱਲ ਚੱਲਦੇ ਆ ਫਿਰ ਜੇ ਤੂੰ ਨਹੀਂ ਟਿਕਦਾ ਤੇ ਨਾ। ਬੱਚਿਆਂ ਦੇ ਨਾਲ ਵੈਸੇ ਛੋਟੇ ਬੱਚਿਆਂ ਦੇ ਨਾਲ ਨਹੀਂ ਸੀ। ਹੁਣ ਅਸੀਂ ਆ ਗਏ ਜੀ ਗਰਾਊਂਡ ਲੈਵਲ ਦੇ ਵਿੱਚ। ਇੱਥੇ ਪਏ ਆ ਜੀ ਵੱਡੇ ਵੱਡੇ ਐਰੋਪਲੇਨ ਐਂਡ ਮਿਜ਼ਾਈਲਾਂ, ਤੁਹਾਨੂੰ ਵੀ ਦਿਖਾਉਣੇ ਆ ਜੀ। ਧੁੱਪ ਤਾਂ ਬਹੁਤ ਸੀਗੀ, ਗਰਮੀ ਬਹੁਤ ਸੀ, ਬਟ ਕੁਲਵੀਰ ਨੇ ਵੀ ਸਾਡੇ ਨਾਲ ਸਾਥ ਨਹੀਂ ਛੱਡਿਆ ਹਨਾ। ਪੂਰੀ ਗਰਮੀ ਦੇ ਵਿੱਚ ਮੈਨੂੰ ਆਏਂ ਸੀ ਵੀ ਇਹ ਬੋਂਦਲ ਜੇ ਜਾਊਗਾ ਜਾਂ ਕਹੂਗਾ ਚੱਕ ਲਓ ਮੰਮਾ ਮੈਨੂੰ ਗੋਦੀ, ਤੇ ਅਸੀਂ ਮਤਲਬ ਕਿ ਗੋਦੀ ਨਹੀਂ ਚੱਕਿਆ ਚੱਕਿਆ ਇਹਨੂੰ, ਤੇ ਅਸੀਂ ਮਤਲਬ ਕਿ ਉਹ ਕੀਤਾ, ਇਹਨੂੰ ਤੋਰ ਕੇ ਹੀ ਲੈ ਕੇ ਗਏ ਆ, ਤੇ ਅੱਗੇ ਤੋਂ ਅੱਗੇ ਭੱਜਿਆ ਜਾ ਰਿਹਾ ਸੀ।
ਪਾਪਾ ਬੁਲਾਤਾ।
ਇਹਨੂੰ ਵੀ ਥੋੜੀ ਐਕਸਾਈਟਮੈਂਟ ਐਕਸਾਈਟਮੈਂਟ ਨਾ ਐਕਸਾਈਟਮੈਂਟ ਸੀਗੀ ਕਿ ਥੋੜੀ ਬਹੁਤੀ ਇਹਨੂੰ ਕਿ ਕਿ ਅਸੀਂ ਮੈਂ ਜ਼ਿਆਦਾ ਵਧਾ ਜਾ ਕੇ ਐਰੋਪਲੇਨ 'ਚ ਦੇਖਾਂ ਇਹਨੇ, ਕਿਉਂਕਿ ਐਰੋਪਲੇਨ ਕਦੀ ਦੇਖਿਆ ਨਹੀਂ ਨਾ ਬਹੁਤ ਹੀ ਨਜ਼ਦੀਕ ਦੇ ਉੱਤੋਂ। ਇਹਨੂੰ ਐਂ ਸੀਗਾ ਕਿ ਵਿੱਚ ਵੜਨ ਦੀ ਵੀ ਜਗ੍ਹਾ ਹੋਊਗੀ ਹਨਾ, ਪਰ ਉਹ ਹੈਲੀਕਾਪਟਰ ਜਸਟ ਮਾਡਲ ਦੇ ਲਈ ਰੱਖਿਆ ਗਿਆ ਸੀਗਾ ਹਨਾ। ਇਹਦੇ ਉੱਤੇ ਲਿਖਿਆ ਵੀ ਸੀ, ਹੈਲੀਕਾਪਟਰ ਵਾਲੀ ਜਗ੍ਹਾ ਦੇ ਉੱਤੇ ਇਹ ਚੀਜ਼ਾਂ ਲਿਖੀਆਂ ਵੀ ਗਈਆਂ ਸੀਗੀਆਂ ਕਿ ਉਦੋਂ ਕਿਵੇਂ ਤੇ ਕਦੋਂ ਤੇ ਕਿਸ ਚੀਜ਼ ਦੇ ਲਈ ਯੂਜ਼ ਹੋਇਆ ਸੀ ਇਹ, ਤੇ ਬਾਅਦ ਵਿੱਚ ਕਿੱਥੇ ਲਿਆ ਕੇ ਰੱਖਿਆ ਗਿਆ।
ਬੋਲੇ ਨਾ।
ਦੇਖੋ ਜੀ ਕਿੰਨਾ ਵੱਡਾ, ਇਹਦਾ weight ਬਹੁਤ ਜ਼ਿਆਦਾ ਜੀ। ਇੱਥੇ ਲਿਖਿਆ ਹੋਇਆ ਉੱਪਰ, ਪਤਾ ਨਹੀਂ ਕਿੰਨੇ ਟਨ ਦਾ ਲਿਖਿਆ ਸੀ ਇਹਦਾ weight, ਮੈਂ ਦੇਖਿਆ ਨਹੀਂ ਉੱਪਰ, ਸ਼ਾਇਦ ਵੀਡੀਓਜ਼ ਦੇ ਵਿੱਚ ਕਲੀਅਰ ਹੋ ਜੇ। ਮੈਨੂੰ ਵੌਇਸ ਓਵਰ ਵੀਡੀਓ ਕਰਨੀ ਪੈ ਰਹੀ ਆ ਕਿਉਂਕਿ ਉੱਥੇ ਸ਼ੋਰ ਸ਼ਰਾਬਾ ਬਹੁਤ ਸੀ ਤੇ ਆਵਾਜ਼ ਦੀ ਕਲੈਰਿਟੀ ਬਿਲਕੁਲ ਨਹੀਂ ਸੀ। ਵੈਸੇ ਤਾਂ ਮੈਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕੀਤਾ ਸੀ ਆਪਦੇ ਵੱਲੋਂ ਵੀ ਸਾਰਾ ਕੁਝ ਉੱਦਾਂ ਹੂ ਬਹੂ ਹੀ ਦੱਸਾਂ ਜਿਵੇਂ ਕਿ ਹੈਗਾ ਵਾ ਰਿਐਲਿਟੀ ਦੇ ਵਿੱਚ, ਬਟ ਹੁਣ ਮੇਰੇ ਮਾਈਂਡ 'ਚੋਂ ਵੀ ਸਕਿਪ ਹੋ ਗਿਆ ਤੇ ਆਵਾਜ਼ ਦੀ ਕਲੈਰਿਟੀ ਨਾ ਹੋਣ ਕਾਰਨ ਹਨਾ ਕੁਝ ਚੀਜ਼ਾਂ ਨੂੰ ਵੌਇਸ ਓਵਰ ਕਰਨਾ ਪੈ ਗਿਆ ਮੈਨੂੰ ਹਨਾ। ਬਾਕੀ ਉੱਥੇ ਲਿਖਿਆ ਹੁੰਦਾ ਜੀ ਸਾਰਾ, ਆਪਾਂ ਚਾਹਾਂਗੇ, ਦੇਖਾਂਗੇ ਤਾਂ ਸਮਝਾਂਗੇ ਚੀਜ਼ਾਂ ਨੂੰ। ਇਹਦੇ ਤੇ weight ਵਗੈਰਾ ਵੀ ਲਿਖਿਆ ਹੋਇਆ ਜੀ। ਇਹ ਬਾਅਦ ਵਿੱਚ ਮਿਊਜ਼ੀਅਮ ਵਿੱਚ ਲਿਆ ਕੇ ਰੱਖ ਦਿੱਤੀਆਂ ਚੀਜ਼ਾਂ। ਅੱਗੇ ਕੁਲਵੀਰ ਦੌੜ ਦੌੜ ਕੇ ਅੱਗੇ ਅੱਗੇ ਜਾ ਰਿਹਾ। ਇੱਥੇ ਅੱਗੇ ਕੁਲਵੀਰ ਨੂੰ ਡੌਗੀ, ਇੱਕ ਡੌਗੀ ਮਿਲ ਜਾਣਾ ਵਾ ਜੋ ਕਿ ਕੁਲਵੀਰ ਲਈ ਇੱਕ ਸਰਪ੍ਰਾਈਜ਼ ਹੁੰਦਾ।
ਮੰਮਾ ਜੀ ਸਕੂਲ।
ਇਹ ਅੱਗੇ ਤੋਂ ਅੱਗੇ ਦੌੜੀ ਜਾ ਰਿਹਾ। ਗਰਮੀ ਬਹੁਤ ਆ, ਖੜ ਨਹੀਂ ਸੀ ਹੁੰਦਾ। ਕੁਲਵੀਰ ਕਹਿ ਰਿਹਾ ਸੀ ਟੈਂਕ ਆ। ਕੁਲਵੀਰ ਨੇ ਆਪਦੇ ਵੱਲੋਂ ਕੋਸ਼ਿਸ਼ ਕਰਨੀ ਟੈਂਕ ਦੇ ਕੋਲੇ ਜਾਣ ਦੀ, ਤੇ ਟੈਂਕ ਦੇ ਕੋਲੋਂ ਫਟਾਫਟ ਇੱਕ ਡੌਗੀ ਨੇ ਨਿਕਲ ਆਉਣਾ ਵਾ ਹਨਾ। ਤਾਂ ਅਸੀਂ ਦੂਰੋਂ ਹੀ ਸਾਰਾ ਕੁਝ ਦੇਖਣ ਦੇ ਵਿੱਚ ਭਲਾਈ ਸਮਝੀ, ਕਿਉਂਕਿ ਇਹ ਸ਼ਾਮ ਦੇ ਈਵਨਿੰਗ ਟਾਈਮ ਵਿੱਚ ਜਾਈਏ ਨਾ ਜਾਂ ਮਾਰਨਿੰਗ ਮਾਰਨਿੰਗ ਟਾਈਮ ਵਿੱਚ ਜਾਈਏ ਤਾਂ ਬਾਹਰਲਾ ਗਰਾਊਂਡ ਲੈਵਲ ਤਾਂ ਉਦੋਂ ਹੀ ਆਪਾਂ ਚੈੱਕ ਕਰ ਸਕਦੇ, ਅੰਦਰ।